ਕਿ ਬਜ਼ੁਰਗ ਮਹਿਲਾ ਨੂੰ ਉਸਦੇ ਹੀ ਪੁੱਤਰ ਦੇ ਪਰਿਵਾਰ ਨੇ ਤੇਲ ਪਾ ਕੇ ਸਾੜ ਦਿੱਤਾ ਹੈ ਤਾਂ ਇਹ ਖਬਰ ਕਸਬਾ ਧਰਮਕੋਟ ਦੇ ਪਿੰਡ ਜਲਾਲਾਬਾਦ ਦੀ ਹੈ ਜਿੱਥੋਂ ਦੀ ਰਹਿਣ ਵਾਲੀ 74 ਸਾਲਾ ਬਜ਼ੁਰਗ ਮਹਿਲਾ ਘਰੇਲੂ ਵਿਵਾਦ ਦੇ ਚੱਲਦਿਆਂ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ ਜਿੱਥੇ ਕਰਦਿਆਂ ਦੇ ਵੱਲੋਂ ਤੇਲ ਪਾ ਕੇ ਬਜ਼ੁਰਗ ਮਹਿਲਾ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ ਦੱਸਿਆ ਜਾ ਰਿਹਾ ਹੈ ਕਿ ਮਹਿਲਾ ਜਿਸ ਦੀ ਮੌਤ ਹੋ ਜਾਂਦੀ ਹੈ ਮਾਦੀ ਮਾਰਕੁੱਟ ਕਰਕੇ ਉਸ ਨੂੰ ਅੱਗ ਲਗਾਉਣ ਦੇ ਇਲਜ਼ਾਮ ਲੱਗੇ ਨੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਦੋਸ਼ੀਆਂ ਨੇ ਬਜ਼ੁਰਗ ਮਹਿਲਾ ਤੇ ਮਿੱਟੀ ਦਾ ਤੇਲ ਪਾਇਆ ਜਿਸ ਦੇ ਕਾਰਨ ਕਿ ਬਜ਼ੁਰਗ ਮਹਿਲਾ ਨੂੰ ਅੱਗ ਲੱਈ ਜਾਂਦੀ ਹੈ ਤੇ ਉਸ ਦੀ ਸੜਨ ਕਰਕੇ ਮੌਤ ਹੋ ਗਈ ਹੈ ਪੁਲਿਸ ਦੇ ਵੱਲੋਂ ਮ੍ਰਿਤਕ ਦੇ ਕਬਜ਼ੇ 'ਚ ਲੈ ਕੇ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕੀਤੀ ਗਈ ਹੈ ਆਹ ਇਹ ਕਿੱਦਾਂ ਹੋਇਆ ਸਾਨੂੰ ਕੁਝ ਨਹੀਂ ਪਤਾ ਸਾਨੂੰ ਤਾਂ ਅਸੀਂ ਆ ਕੇ ਦੇਖਿਆ ਜੜੀ ਹੋਈ ਸੀ ਕਿ ਪੂਰੀ ਚਲਾਈ ਹੋਈ ਸੀ ਇਹਨਾਂ ਨੇ ਅਸੀਂ ਕੁਝ ਨਹੀਂ ਜਾਣਦੇ ਇਹਨਾਂ ਨੇ ਕਿਵੇਂ ਮਾਰਿਆ ਕਿੱਦਾਂ ਇਹਨਾਂ ਨੇ ਕੀਤਾ ਸਿਰਫ ਅਸੀਂ ਹੱਡੀਆਂ ਹੀ ਦੇਖੀਆਂ ਆ ਕੇ ਕਿੰਨਾ ਵੱਲੋਂ ਮਾਰਿਆ ਗਿਆ ਜੀ ਮੇਰੀ ਪਰਜਾਈ ਮੇਰਾ ਭਤੀਜਾ ਮੇਰੀ ਭਤੀਜ ਨਾ ਨੇ ਮਾਰਿਆ ਕਿ ਕੀ ਕਾਰਨ ਹੈ ਕਿ ਇੰਨੀ ਕਾਰਨ ਸਾਨੂੰ ਪਤਾ ਹੀ ਨਹੀਂ ਇਹਨਾਂ ਨੇ ਕੀ ਰੋਲਾ ਹੋਇਆ ਇਹਨਾਂ ਦਾ ਕੀ ਨਹੀਂ ਹੋਇਆ ਸਾਨੂੰ ਤਾਂ ਫੋਨ ਵੀ ਨਹੀਂ ਕਰਿਆ ਇਹਨਾਂ ਨੇ ਸਾਨੂੰ ਕੁਝ ਪਤਾ ਨਹੀਂ ਇਸ ਚੀਜ਼ ਬਾਰੇ ਬਸ ਸਿਰਫ ਇਹਨਾਂ ਨੂੰ ਫੋਨ ਕਰਿਆ ਸਾਨੂੰ ਕੁਝ ਨਹੀਂ ਕਰਿਆ ਇਹਨਾਂ ਨੇ ਫੋਨ ਕੀਤਾ ਮੈਨੂੰ ਸਾਨੂੰ ਤਾਂ ਮੇਰੇ ਜਿੰਨੇ ਮੇਰੇ ਜੀਜਾ ਜੀ ਨੇ ਦੱਸਿਆ ਸਾਨੂੰ ਇਹਨਾਂ ਬਾਰੇ ਕੋਈ ਪਤਾ ਜਾਣਕਾਰੀ ਨਹੀਂ ਇਹਨਾਂ ਨੇ ਮਾਰੀ ਕੁੱਟੀ ਕਿਸ ਤਰ੍ਹਾਂ ਜੀ ਸਿਰਫ ਜਲੀ ਹੋਈ ਆ ਕੇ ਦੇਖੀ ਅਸਵੇਰੇ ਇਹਨਾਂ ਨੇ ਸਾਨੂੰ ਫੋਨ ਵੀ ਨਹੀਂ ਕਰਕੇ ਦੱਸਿਆ ਕਿ ਦਸਾਂ ਦੀ ਮਾਂ ਮਾਰ ਕੇ ਜਲਾ ਵੀ ਦਿੱਤੀ ਹੈ ਸਾਰਿਆਂ ਦੀ ਹੱਡੀਆਂ ਨੂੰ ਰੋੜਤੀਆਂ ਨੇ ਵੀਰਜੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਦੇ ਵੀ ਜਗ੍ਹਾ ਦਾ ਕੋਈ ਮਸਲਾ ਸੀਗਾ ਜਿਸ ਨੂੰ ਲੈ ਕੇ ਜਗਾ ਜਗਾ ਤਾਂ ਸਾਨੂੰ ਅਸੀ ਕੀ ਹੋਤੀ ਸੀਗੀ ਜਗਾ ਦੀ ਕੀ ਕਰਨੀ ਉਹ ਉਹਨਾਂ ਕੋਲ ਹੀ ਰਹੀ ਜਾਂਦੀ ਸੀ ਜਗਾ ਵੀ ਉਹਦੇ ਨਾਂ ਸੀ ਬੁੜੀ ਦੇ ਨਾਂ ਹੀ ਸੀ ਤੁਹਾਨੂੰ ਕਿ ਆਂਡ-ਗੋੜ ਮੈਂ ਫੋਨ ਕੀਤਾ ਜਾਂ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਜਦੋਂ ਤੁਸੀਂ ਮੌਕੇ ਤੇ ਪਹੁੰਚੇ ਸੀ ਉਹ ਤਾਂ ਕਿਸ ਤਰ੍ਹਾਂ ਦੀ ਹਾਲਾਤ ਸੀ ਮਾਦਾ ਦੇ ਕੁਝ ਨਹੀਂ ਹੱਡੀਆਂ ਪਈਆਂ ਹੋਈਆਂ ਸੀ ਆ ਬਸ ਹੋਰ ਕੁਝ ਨਹੀਂ ਸੀ ਸਾਨੂੰ ਨਾ ਇਹਨਾਂ ਨੇ ਸਾਨੂੰ ਕੁਝ ਵੀ ਦੱਸਿਆ ਕੀ ਹੋਇਆ ਬਸ ਸਿਰਫ ਇਹਨਾਂ ਨੂੰ ਕਿਹਾ ਕੀ ਉਹਨੇ ਅੱਗ ਲਾ ਲਈ ਹੋਈ ਆ ਹੋਰ ਸਾਨੂੰ ਕੁਝ ਪਤਾ ਨਹੀਂ ਦੋ ਜਾਣ ਕੇ ਹੱਡੀਆਂ ਹੀ ਦੇਖੇ ਆ ਕਿੰਨੇ ਘਰ ਭਰੇ ਸੀ ਪੰਜ ਬੈਣ ਭਾਈ ਆ ਨੇ ਆ ਕਿ ਜਿੱਦਾਂ ਇਹਨਾਂ ਨੇ ਕੀਤੀ ਹੋਈ ਇਹਨਾਂ ਨੂੰ ਇਹਨਾਂ ਦੀ سزا ਮਿਲਣੀ ਚਾਹੀਦੀ ਹੈ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਇਹ ਨਹੀਂ ਹੋਰ ਵੀ ਲੋਕਾਂ ਨੂੰ ਇਹ ਸਿੱਖਿਆ ਮਿਲੇਗੀ ਇੰਦਾ ਨਹੀਂ ਕਰੀਂ ਰਿਹਾ ਤੇ ਮਾਪਿਆਂ ਨਾਲ ਜਿਨ੍ਹਾਂ ਨੇ ਜਨਮ ਦਿੱਤਾ ਉਹਨਾਂ ਨਾਲ ਇੰਦਾ ਨਹੀਂ ਮਾਰਨਾ ਮੇਰੇ ਵੀ ਨਾਲ ਨਹੀਂ ਮਾਰੀ ਨਾ ਨਾ ਰੋਟੀ ਤੇ ਸਾਦੇ ਦੂਸਰੇ ਬੱਚਿਆਂ ਦੇ ਹੱਥ ਲੈ ਕਰਦੋ ਪਰ ਮਾਰੋ ਨਾ ਆਪਣਾ ਪੰਡਈ ਟ੍ਰੀਨਸਾ ਕੀ ਨਾਮ ਦਾ ਚੰਦਰ ਸਿੰਘ ਜੀ ਅ ਵੀ ਜਿਹਨਾਂ ਦੀ ਮੌਤ ਹੋਈ ਹੈ ਕੀ ਲੱਗਦੇ ਸੀ ਤੁਹਾਡੇ ਉਹ? ਹਾਂ ਮੇਰੀ ਸੱਸ ਲੱਗਦੀ ਸੀਗੀ। ਕੀ ਕਾਰਨ ਕੀ ਹੋਇਆ? ਕਾਰਨ ਕੀ ਹੈ ਮੈਂ ਤਾਂ ਜੋ ਮੈਨੂੰ ਫੋਨ ਗਿਆ ਦੋ ਜੀ। ਉਹਦੇ ਮੁੰਡੇ ਨੇ ਕੀਤਾ ਫੋਨ। ਲੈ ਵੀ ਐਂ ਕਰਕੇ ਮਾਤਾ ਜੜੀ ਜਾਂਦੀ ਹੈ ਬਈ। ਅੱਖ ਲੱਗੀ ਪਈ। ਅੱਗ ਲਾ ਲਈ ਉਹਨੇ ਵੀ। ਆ ਗੱਲਾਂ ਕੀ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਕੋਈ ਨਹੀਂ ਮੈਂ ਨਹੀਂ ਪਰ ਮੈਂ ਤਾਂ ਜਦੋਂ ਤੁਸੀਂ ਉੱਥੇ ਮੌਕੇ ਤੇ ਪਹੁੰਚੇ ਤਾਂ ਕੀ ਹਾਲਾਤ ਕੀ ਸੀਗੇ? ਉਹ ਤੋਂ ਬਸ ਐਂ ਵੇਖਿਆ ਤੇ ਮੱਚੀ ਪਈ ਸੀਗੀ ਉਹ। ਤੇ ਉਹ ਇਹ ਬਾਹਰ بیٹھے ਸੀਗੇ ਕੀ ਕੋਈ ਲੜਾਈ ਝਗੜਾ ਸੀ ਜਾਂ ਕੋਈ ਹੋਰ ਕਾਰਨ ਲੜਾਈ ਝਗੜਾ ਤੇ ਇਹਨਾਂ ਦਾ ਬਸ ਆਹ ਹੀਗਾ ਥਾਂ ਥੁੰਦੇ ਸੀਗਾ ਇਹਨਾਂ ਦਾ ਕੋਈ ਬਸਲੇਵੀ ਥਾਂ ਉਹਨੂੰ ਆਂਦੇ ਸੀਗੇ ਤੇ ਵੀ ਸਾਨੂੰ ਦੇ ਥਾਂ ਦੇ ਵੀ ਲਵੀ ਬਸ ਆ ਹੀ ਚੱਕਰ ਤੁਹਾਨੂੰ ਕੌਣ ਕਿਹਨੇ ਕੀਤਾ ਸੀ ਉਹਦੇ ਮੁੰਡੇ ਨੇ ਕੀਤਾ ਸੀ ਮਾਤਾ ਦੇ ਨੇ ਮਾਤਾ ਦੇ ਨੇ ਹਾਂ ਤੇ ਥਾਂ ਕਿੰਨੀ ਹੈਗੀ ਹੈ ਥਾਂ ਇਹ ਪੰਜ ਕਮਰ ਦੀ ਜਗ੍ਹਾ ਹੈ ਉਹਦੇ ਚ ਕੌਣ-ਕੌਣ ਰਿਆ ਰਿਹਾ ਗਿਆ ਉਹ ਚ ਹੁਣ ਤਾਂ ਕੋਈ ਵੀ ਨਹੀਂ ਰਹਿੰਦਾ ਗਿਆ ਹੁਣ ਤਾਂ ਇਹ ਮਾਤਾ ਰਹਿੰਦੀ ਹੁੰਦੀ ਸੀ ਬਸ ਇਹ ਜਿਹੜੇ ਜਿਹੜਾ ਪਰਿਵਾਰ ਸੀਗੇ ਉਹ ਪਰਿਵਾਰ ਚ ਕੌਣ ਕੌਣ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਪਰਿਵਾਰ ਚ ਇਹਗੇ ਦੇ ਉਹਦੀ ਮਾਲਾ ਵੀ ਨੌ ਆ ਤੇ ਇੱਕ ਉਹਦੀ ਨੌ ਉਹਦੀ ਗਾਂ ਨੌ ਆ ਤੇ ਇੱਕ ਮੁੰਡਾ ਆ ਇਹ ਇਹ ਆ ਉਹ ਤੁਸੀਂ ਕੱਲ ਮਾਤਾ ਨੂੰ ਜਦੋਂ ਲੈ ਕੇ ਆਏ ਉਹ ਤਾਂ ਮਾਤਾ ਉੱਥੇ ਹੀ ਖਤਮ ਹੋ ਗਈ ਸੀ ਜਾਂ ਹਸਪੀਟਲ ਵਾਲੇ ਨਹੀਂ ਨਹੀਂ ਉੱਥੇ ਜਮਾਂ ਹੀ ਜਲ ਗਈ ਉਹਦਾ ਉਹਦਾ ਹੱਡੀਆਂ ਉੱਡੀਆਂ ਜਮਾਂ ਹੀ ਸਦੀ ਜਲੀਆਂ ਪਈਆਂ ਸਨ ਹਾਂ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਪੁਲਿਸ ਮੁਲਾਜ਼ਮਾਂ ਨੇ ਸਾਰੇ ਉੱਥੇ ਮਨ ਲਾਲ ਨੂੰ ਵੇਖ ਕੇ ਤੇ ਆਪਦੀ ਫੋਟੋ ਫੋਟੋ ਖਿੱਚੀਆਂ ਫੋਟੋ ਖਿੱਚ ਕੇ ਤੇ ਬਸ ਖੜੋ ਗ੍ਰਫਤਾਰ ਗ੍ਰਫਤਾਰ ਕਰਕੇ ਉਹਨਾਂ ਨੂੰ ਘਰੇ ਹੀ ਸੀਗੇ ਤੇ ਇੱਕ ਮੁੰਡਾ ਲੈ ਵੀ ਉਹ ਸੀਗਾ ਉਹਦਾ ਪੋਤਾ ਸੀਗਾ ਤੇ ਉਹ ਭੱਜ ਗਿਆ ਤੇ ਕੀ ਕਰਦੇ ਹਾਂਜੀ ਮੰਗ ਕੀ ਕਰਦੇ ਅਨਸਾਫ ਚਾਹੀਦਾ ਅਨਸਾਫ ਚਾਹੀਦਾ ਬਸ ਹਾਂ ਅਨਸਾਫ ਚਾਹੀਦਾ ਬਸ ਆ ਬਸ ਇਨਸਾਫ ਯਹੀ ਦਾ ਹੋਰ ਕੀ ਐ ਇੱਥੇ। ਕੱਲ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਜਿੱਥੇ ਇੱਕ ਸੜੀ ਹੋਈ ਡੈੱਡ ਬੋਡੀ ਜਲਾਲਾਬਾਦ ਪਿੰਡ ਦੇ ਵਿੱਚ ਮਿਲੀ ਸੀ ਥਾਣਾ ਧਰਮਕੋਟ ਉਸ ਤੋਂ ਬਾਅਦ ਸਾਡੀ ਤੁਰੰਤ ਪੁਲਿਸ ਪਾਰਟੀ ਨੇ ਮੌਕੇ ਤੇ ਜਾ ਕੇ ਦੇਖਿਆ ਜਦੋਂ ਮੈਂ ਵੀ ਮੌਕੇ ਤੇ ਪਹੁੰਚਿਆ ਜਦੋਂ ਮੌਕੇ ਤੇ ਵੈਰੀਫਾਈ ਕੀਤਾ ਤੇ ਉਸ ਤੋਂ ਬਾਅਦ ਜਦੋਂ ਕਲੀਅਰ ਹੋਇਆ ਕਿ ਜਿਹੜੀ ਲੇਡੀ ਆ ਜਿਹੜੀ ਬਜ਼ੁਰਗ ਲੇਡੀ ਸੀ ਉਸ ਨੂੰ ਉਹ ਜੜੀ ਹੋਈ ਪਈ ਸੀ ਉਸ ਤੋਂ ਬਾਅਦ ਅਸੀਂ ਫੋਰੈਂਸਿਕ ਟੀਮਾਂ ਬੁਲਾ ਕੇ ਤੇ ਵੈਰੀਫਾਈ ਕੀਤਾ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਉਹਦੀ ਬੇਟੀ ਸੀ ਉਹਦੇ ਬਿਆਨਾਂ ਤੇ ਅਸੀਂ ਮੁਕਦਮਾ ਦਰਜ ਕਰਕੇ ਤੇ 100 ਐਫਆਈਆਰ 42/25 ਅੰਡਰ ਸੈਕਸ਼ਨ 103 238 3 ਬੜਾ 5 ਬੀਐਨਐਸ ਦੇ ਤਹਿਤ ਮੁਕਦਮਾ ਦਰਜ ਕਰਕੇ ਜਿਹੜੇ ਇਸ ਵਿੱਚ ਦੋਸ਼ੀ ਸੀ ਉਹ ਲੇਡੀ ਦਾ ਬੇਟਾ ਸੁਖਮਿੰਦਰ ਸਿੰਘ ਤੇ ਸਤਪਾਲ ਸਿੰਘ ਤੇ ਬਲਵਿੰਦਰ ਕੌਰ ਤੇ ਅਮਨਦੀਪ ਕੌਰ ਇਹਨਾਂ ਵਿੱਚੋਂ ਤਿੰਨ ਦੋਸ਼ੀ ਅਸੀਂ ਅਰੈਸਟ ਕੀਤੇ ਆ ਤੇ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੀ ਇਹਨਾਂ ਦੀ ਬਜ਼ੁਰਗ ਲੇਡੀ ਸੀ ਉਹਦੇ ਪੰਜ ਮਰਦੇ ਜਗਾ ਸੀ ਉਹਨਾਂ ਨੂੰ ਜਿਹੜੀ ਇਹ ਕਹਿੰਦੇ ਸੀ ਕਿ ਸਾਡੇ ਨਾਮ ਕਰਾ ਜੇ ਜਦੋਂ ਨਾਮ ਨਹੀਂ ਸੀ ਕਰਾਉਂਦੀ ਤੇ ਇਹਨਾਂ ਨੇ ਰਾਤ ਡਰਿੰਕ ਕੀਤੀ ਹੋਈ ਸੀ ਤੇ ਡਰਿੰਕ ਕੀਤੀ ਹੋਈ ਹੈ ਜਦੋਂ ਡੰਡਾ ਮਾਰਿਆ ਉਹਦਾ ਡੰਡਾ ਜਿਹੜਾ ਸਿਰ 'ਚ ਵਜਾ ਉਸ ਤੋਂ ਬਾਅਦ ਜਿਹੜੀ ਡੈਥ ਹੋ ਗਈ ਉਸ ਤੋਂ ਬਾਅਦ ਇਹਨਾਂ ਨੇ ਸਬੂਤ ਮਟਾਉਣ ਲਈ ਜਿਹੜਾ ਕਿ ਉਹਨੂੰ ਅੱਗ ਲਾ ਦਿੱਤੀ ਅੱਗ ਲੱਗਣ ਤੋਂ ਬਾਅਦ ਲੇਡੀ ਅੱਧੀ ਸੜੀ ਹੋਈ ਸੀ ਇਹਨਾਂ ਨੇ ਸਬੂਤ ਮਟਾਉਣ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਤੁਰੰਤ ਅਸੀਂ ਕਾਰਵਾਈ ਕਰਦਿਆਂ ਆਇਆ ਇਹ ਜਿਹੜੇ ਦੋਸ਼ੀ ਆ ਤਿੰਨੇ ਅ ਤੇ ਇੱਕ ਦੋ ਸੀ ਅਰੈਸਟ ਕਰਨ ਵਾਲਾ ਬਾਕੀ ਹੈ ਇਹਨੂੰ ਵੀ ਜਲਦੀ ਅਰੈਸਟ ਕੀਤਾ ਜਾਊਗਾ। ਐਸਐਮਓ ਸਾਹਿਬ ਆਪਣਾ ਐਸਐਮਓ ਸਾਹਿਬ ਇੱਥੇ ਬਹੁਤ ਗੱਡਾ ਬੋੜੀ ਆਈ ਹੈ ਤੁਹਾਨੂੰ ਬੀਬੀ ਦੀ ਉਸ ਬਾਰੇ ਦੀ ਜਾਣਕਾਰੀ ਕੀ ਘਟਨਾਵਾਂ ਹਾਂਜੀ ਇੱਕ ਸਾਡੇ ਕੋਲ ਗੁਰਨਾਮਪੁਰ ਪੇਸ਼ੈਂਟ ਆਈ ਸੀਗੀ 70 ਸਾਲ ਦੀ ਬਜ਼ੁਰਗ ਮਹਿਲਾ ਤੇ ਬੰਨ ਕੇਸ ਆਇਆ ਸੀਗਾ ਪੁਲਿਸ ਵਾਲੇ ਲੈ ਕੇ ਆਏ ਸੀ ਪੋਸਟਮਾਰਟਮ ਵਾਸਤੇ ਉਹਨਾਂ ਸਿਰਫ ਕੀ ਮਾਮਲਾ ਕੀ ਸੀਗਾ ਕਾਰਵਾਈ ਕੀ ਹੈ ਪੁਲਿਸ ਵਾਲੇ ਲੈ ਕੇ ਆਏ ਸੀ ਕਿ ਉਹ ਜਲੀ ਹਾਲ ਚੋਂ ਉਹਨਾਂ ਨੂੰ ਮਿਲੀ ਸੀਗੀ ਤੇ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਆਏ ਸੀਗੇ ਤੇ ਅਸੀਂ ਆਪਣਾ ਬੋਰਡ ਬਣਾ ਕੇ ਪੋਸਟਮਾਰਟਮ ਵਾਸਤੇ ਭੇਜਤਾ ਸੀਗਾ ਪਰ ਜਦੋਂ ਉਹਨਾਂ ਨੂੰ ਦੇਖਿਆ ਤਾਂ ਪੋਸਟਮਾਰਟਮ ਡਾਕਟਰ ਬੋਰਡ ਵਾਲੇ ਡਾਕਟਰ ਨੇ ਜਦੋਂ ਦੇਖਿਆ ਕਿ ਉਹਦੀ ਕੰਡੀਸ਼ਨ ਪੋਸਟਮਾਰਟਮ ਲਈ ਲਾਇਕ ਹੈ ਨਹੀਂ ਸੀਗੀ ਨਾ ਉਹਦਾ ਐਂਟੀਮਾਰਟਮ ਪੋਸਟਮਾਰਟਮ ਕੋਈ ਨਹੀਂ ਪਤਾ ਚੱਲਦਾ ਸੀ ਪੋਸਟਮਾਰਟਮ ਕੀ ਕੀ ਕਰ ਸਕਦੇ ਕਿ ਨਹੀਂ ਕਰ ਇਸ ਕਰਕੇ ਅਸੀਂ ਹੋਰ ਬੋਰਡ ਡਾਕਟਰ ਨੇ ਡਿਸਾਈਡ ਕੀਤਾ ਕਿ ਇਹਨੂੰ ਆਪਣਾ ਫੋਰੈਂਸਿਕ ਐਕਸਪਰਟ ਜੀਆਰਐਸ ਮੈਡੀਕਲ ਕਾਲਫਰੀਡ ਕੋਲ ਭੇਜੇ ਸਰ ਇਹ ਕਾਰਨ ਕੀ ਰਿਹਾ ਹੈ ਇਸ ਤਰ੍ਹਾਂ ਜਿਹੜਾ ਅੱਥ ਸੱਦਾ ਟਾਇਆ ਗਿਆ ਕੋਈ ਮਾਮਲਾ ਸਾਹਮਣੇ ਆਇਆ ਵੀ ਕਾਰਨ ਕੀ ਰਿਹਾ ਹੈ ਸਰ ਉਹ ਬੋਡੀ ਸਾਨੂੰ ਇਸ ਕੰਡੀਸ਼ਨ 'ਚ ਮਿਲੀ ਹੈ ਸਾਡੇ ਡਾਕਟਰਸ ਨੂੰ ਆਪਾਂ ਦੱਸ ਹੀ ਨਹੀਂ ਸਕਦੇ ਕੀ ਹੋ ਸਕਦਾ ਕਿ ਉਹ ਗਲਾ ਕੁੱਟਿਆ ਹੈ ਕਿ ਕੁਝ ਖਾਦਾ ਕੁਝ ਨਹੀਂ ਸਾਰੇ ਆਰਗਨ ਵਗੈਰਾ ਸਭ ਜਲੇ ਹੋਏ ਹੋਤੇ ਹੁਣ ਅਗਲੀ ਕਾਰਵਾਈ ਕੀ ਹੈ ਹੁਣ ਅਸੀਂ ਫਾਰਵਰਡ ਲੈਟਿੰਗ ਤਿਆਰ ਕਰ ਰਹੇ ਹਾਂ ਮੈਂ ਸਾਈਨ ਕਰਦਾਗਾ ਤੇ ਸਿਵਲ ਸਰਜਨ ਸਾਹਿਬ ਸਾਹਿਬਨ ਕਰਕੇ ਅਸੀਂ ਫਰੀਦਕੋਟ ਭੇਜ ਰਹੇ ਹਾਂ